ਜਿੱਥੋਂ ਇਹ ਜਦੋਂ ਇਹ ਲੜ ਰਹੇ ਸੀਗੇ ਤਾਂ ਉੱਥੇ ਸਾਡੇ ਪੁਲਿਸ ਕਰਮਚਾਰੀ ਜਿਹੜੇ ਪੀਸੀਆਰ ਵਾਲੇ ਸੀਗੇ, ਇਹ ਵੀ ਉੱਥੇ ਖਾਣਾ ਖਾਣ ਗਏ ਸੀਗੇ। ਇਹਨਾਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਉਲਟਾ ਪੁਲਿਸ ਦੇ ਹੀ ਗਲ ਪੈ ਗਏ ਤੇ ਉਹਨਾਂ ਨੇ ਸਾਡੇ ਪੁਲਿਸ ਕਰਮਚਾਰੀ ਅਮਰਜੀਤ ਸਿੰਘ ਤੇ ਕਮਲ ਕੁਮਾਰ ਨੂੰ ਜ਼ਖਮੀ ਕਰ ਦਿੱਤਾ। ਮੌਕੇ ਦੇ ਉੱਤੇ ਜਿਹੜੀਆਂ ਸੀਸੀਟੀਵੀ ਫੁਟੇਜਸ ਸੀਗੀਆਂ ਅਵੇਲੇਬਲ, ਉਹਨਾਂ ਨੂੰ ਖੰਗਾਲਦੇ ਹੋਏ ਔਰ ਉਹਨਾਂ ਦੀ ਅਸੀਂ ਟੈਕਨੀਕਲ ਔਰ ਸਾਇੰਟੀਫਿਕ ਵੇ ਨਾਲ ਇਨਵੈਸਟੀਗੇਸ਼ਨਸ ਕਰਦੇ ਹੋਏ ਔਰ ਬਹੁਤ ਮਿਹਨਤ ਕਰਕੇ ਇਹਨਾਂ ਨੇ ਜਿਹੜੇ ਦੋਸ਼ੀਆਂ ਤੱਕ ਪਹੁੰਚੇ। ਜਿਸ ਤਰ੍ਹਾਂ ਚਿਰਾਗ ਜਗੋਤਾ ਦੇ ਖਿਲਾਫ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇਸੇ ਤਰ੍ਹਾਂ ਅਨਮੋਲ ਗਿੱਲ ਦੇ ਖਿਲਾਫ ਵੀ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਕਾਰਤਿਕ ਬੱਗਨ ਦੇ ਖਿਲਾਫ ਲੜਾਈ ਝਗੜੇ ਦੇ ਦੋ ਮੁਕੱਦਮੇ ਦਰਜ ਨੇ ਤੇ ਇੱਕ ਮੁਕੱਦਮਾ ਇਹਦੇ ਖਿਲਾਫ ਆਰਮਜ਼ ਐਕਟ ਦਾ ਵੀ ਦਰਜ ਹੈ। ਤੋ ਜਿਹੜਾ ਵਿਅਕਤੀ ਵੀ ਕਾਨੂੰਨ ਨੂੰ ਤੋੜੇਗਾ ਜਾਂ ਉਹਨੂੰ ਉਹਦੀ ਉਲੰਘਣਾ ਕਰੇਗਾ, ਉਹਨੂੰ ਜੋ ਉਹਦੀ ਬਣਦੀ ਸਜ਼ਾ ਹੈ ਉਹ ਜ਼ਰੂਰ ਹਰ ਹਾਲਤ 'ਚ ਦਿੱਤੀ ਜਾਏਗੀ।
ਬੀਤੇ ਦਿਨੀ ਕੁਝ ਬਦਮਾਸ਼ਾਂ ਦੇ ਵੱਲੋਂ ਪੀਸੀਆਰ ਜਵਾਨਾਂ ਦੇ ਉੱਤੇ ਜਿਹੜਾ ਕੀ ਆ ਹਮਲਾ ਕੀਤਾ ਜਾਂਦਾ ਵਾ। ਸਰ, ਕੌਣ ਸੀਗੇ ਬਦਮਾਸ਼, ਕੀ ਕਾਰਨ ਸੀਗਾ?
ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਸੀਗਾ ਕਿ ਛੱਬੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਕੁਝ ਲੜਕੇ ਜਿਹੜੇ ਕਿ ਸੁਭਾਸ਼ ਨਗਰ ਚੌਕੀ ਥਾਣਾ ਟਿੱਬਾ ਦੇ ਏਰੀਆ ਵਿੱਚ ਇੱਕ ਢਾਬੇ ਦੇ ਉੱਤੇ ਬੈਠ ਕੇ ਖਾਣਾ ਖੁਣਾ ਖਾ ਰਹੇ ਸੀਗੇ ਤੇ ਸ਼ਰਾਬ ਵਗੈਰਾ ਪੀ ਰਹੇ ਸੀਗੇ, ਜਿੱਥੇ ਇਹਨਾਂ ਦਾ ਆਪਸ ਦੇ ਵਿੱਚ ਹੀ ਤਕਰਾਰ ਹੋ ਗਿਆ। ਜਿੱਥੋਂ ਇਹ ਜਦੋਂ ਇਹ ਲੜ ਰਹੇ ਸੀਗੇ ਤਾਂ ਉੱਥੇ ਸਾਡੇ ਪੁਲਿਸ ਕਰਮਚਾਰੀ ਜਿਹੜੇ ਪੀਸੀਆਰ ਵਾਲੇ ਸੀਗੇ, ਇਹ ਵੀ ਉੱਥੇ ਖਾਣਾ ਖਾਣ ਗਏ ਸੀਗੇ। ਇਹਨਾਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਉਲਟਾ ਪੁਲਿਸ ਦੇ ਹੀ ਗਲ ਪੈ ਗਏ ਤੇ ਉਹਨਾਂ ਨੇ ਸਾਡੇ ਪੁਲਿਸ ਕਰਮਚਾਰੀ ਅਮਰਜੀਤ ਸਿੰਘ ਤੇ ਕਮਲ ਕੁਮਾਰ ਨੂੰ ਜ਼ਖਮੀ ਕਰ ਦਿੱਤਾ। ਤੇ ਜਿਸ ਦੇ ਸਬੰਧ ਵਿੱਚ ਜਦੋਂ ਅਸੀਂ ਇਹ ਦੇਖਿਆ ਤਾਂ ਉਸ ਤੋਂ ਬਾਅਦ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਨੜਿੰਨਵੇਂ ਜਿਹੜੀ ਹੈਗੀ ਹੈ ਅੰਡਰ ਸੈਕਸ਼ਨ ਇੱਕ ਸੌ ਚੁਰਾਨਵੇਂ ਦੋ, ਦੋ ਸੌ ਇੱਕੀ, ਇੱਕ ਸੌ ਬੱਤੀ, ਦੋ ਸੌ ਚੌਵੀ, ਇੱਕ ਸੌ ਇੱਕੀ ਇੱਕ, ਇੱਕ ਸੌ ਇਕਿਆਨਵੇਂ ਤਿੰਨ ਔਰ ਇੱਕ ਸੌ ਨੱਬੇ ਬੀ ਐਨ ਐਸ ਥਾਣਾ ਟਿੱਬਾ ਦੇ ਵਿੱਚ ਜਿਹੜੀ ਉਹ ਦਰਜ ਕੀਤੀ ਔਰ ਮੌਕੇ ਦੇ ਉੱਤੇ ਜਿਹੜੀਆਂ ਸੀਸੀਟੀਵੀ ਫੁਟੇਜਸ ਸੀਗੀਆਂ ਅਵੇਲੇਬਲ, ਉਹਨਾਂ ਨੂੰ ਖੰਗਾਲਦੇ ਹੋਏ ਔਰ ਉਹਨਾਂ ਦੀ ਅਸੀਂ ਟੈਕਨੀਕਲ ਔਰ ਸਾਇੰਟੀਫਿਕ ਵੇ ਨਾਲ ਇਨਵੈਸਟੀਗੇਸ਼ਨਸ ਕਰਦੇ ਹੋਏ ਜਿਹੜਾ ਸਾਡੇ ਐਸਐਚਓ ਥਾਣਾ ਟਿੱਬਾ ਭਗਤਵੀਰ ਜੀ ਤੇ ਸੁਖਜਿੰਦਰ ਸਿੰਘ ਜਿਹੜੇ ਚੌਕੀ ਇੰਚਾਰਜ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਬਹੁਤ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਦੋਸ਼ੀਆਂ ਤੱਕ ਪਹੁੰਚੇ, ਇਹ ਇਹਨਾਂ ਨੂੰ ਨੋਮੀਨੇਟ ਕੀਤਾ। ਇਸ ਕੇਸ ਦੇ ਵਿੱਚ ਹੁਣ ਤੱਕ ਜਿਹੜੇ ਛੇ ਅਕਿਊਜ਼ਡ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕ ਜਾ ਚੁੱਕਿਆ, ਜਿਹਦੇ ਵਿੱਚ ਅਨਮੋਲ ਗਿੱਲ, ਦਿਵਿਆਂਸ਼ੂ ਉਰਫ ਨਿੰਨੀ, ਚਿਰਾਗ ਜਗੋਤਾ, ਸੁਵੰਸ਼ ਜਲਾਨ, ਕਾਰਤਿਕ ਬੱਗਨ ਤੇ ਜੁਗਿਆਂਸ਼ੂ, ਇਹ ਜਿਹੜੇ ਲੜਕੇ ਹੈਗੇ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਸ ਤਰ੍ਹਾਂ ਚਿਰਾਗ ਜਗੋਤਾ ਦੇ ਖਿਲਾਫ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇਸੇ ਤਰ੍ਹਾਂ ਅਨਮੋਲ ਗਿੱਲ ਦੇ ਖਿਲਾਫ ਵੀ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਕਾਰਤਿਕ ਬੱਗਨ ਦੇ ਖਿਲਾਫ ਲੜਾਈ ਝਗੜੇ ਦੇ ਦੋ ਮੁਕੱਦਮੇ ਦਰਜ ਨੇ ਤੇ ਇੱਕ ਮੁਕੱਦਮਾ ਇਹਦੇ ਖਿਲਾਫ ਆਰਮਜ਼ ਐਕਟ ਦਾ ਵੀ ਦਰਜ ਹੈਗਾ। ਇਸ ਤੋਂ ਇਲਾਵਾ during the course of investigation ਜਿਹੜਾ ਹੈ ਉਹ ਵਿਸ਼- ਅਹ ਜਿਹੜੇ ਕੁਝ ਬਾਕੀ ਜਿਹੜੇ ਦੋਸ਼ੀ ਹੋਰ ਨੋਮੀਨੇਟ ਹੋਏ ਨੇ ਇਹਦੇ ਵਿੱਚ, ਜਿਨ੍ਹਾਂ ਦੇ ਵਿੱਚ ਵਿਸ਼ਾਲ ਗਿੱਲ, ਜਤਨ ਉਰਫ ਨੰਨਾ, ਅਮਨ ਕਾਕੂ ਸ਼ੂਟਰ, ਮੋਹਨ ਕਨੌਜੀਆ, ਕ੍ਰਿਸ਼ਨਾ ਗਿੱਲ, ਆਸ਼ੂ, ਸੂਰਜ ਸੈਕਸੀ, ਸ਼ੁਭਮ ਸਬਰਵਾਲ ਉਰਫ ਗੋਰਾ, ਲਵ ਸਨ of ਮੰਗਾ ਤੇ ਹਰਸ਼ ਜਿਹੜਾ ਵਾਸੀ ਹਬੀਬਗੰਜ, ਇਹਨਾਂ ਨੂੰ ਜਿਹੜਾ ਨੋਮੀਨੇਟ ਕੀਤਾ ਗਿਆ। ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈ, ਉਹਨੂੰ ਅਸੀਂ ਬਹੁਤ ਮਾਈਨਿਊਟਲੀ ਜਿਹੜਾ ਅ, ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ। ਤੇ ਜਿਹੜੇ ਮੈਂ ਇਸ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕਾਨੂੰਨ ਦੀ ਹੱਥ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਕਿਸੇ ਵੀ ਵਿਅਕਤੀ ਨੂੰ ਕੋਈ ਆਗਿਆ ਨਹੀਂ ਦਿੱਤੀ ਜਾ ਸਕਦੀ। ਤਾਂ ਜਿਹੜਾ ਵਿਅਕਤੀ ਵੀ ਕਾਨੂੰਨ ਨੂੰ ਤੋੜੇਗਾ ਜਾਂ ਉਹਨੂੰ ਉਹਦੀ ਉਲੰਘਣਾ ਕਰੇਗਾ, ਉਹਨੂੰ ਜੋ ਉਹਦੀ ਬਣਦੀ ਸਜ਼ਾ ਹੈ, ਜੋ ਵੀ ਕਾਨੂੰਨ ਦੀ ਵਿਧੀ ਦੇ ਅਨੁਸਾਰ ਉਹਦੇ ਖਿਲਾਫ ਬਣਦੀ ਸਜ਼ਾ ਹੈ, ਉਹ ਜ਼ਰੂਰ ਹਰ ਹਾਲਤ 'ਚ ਦਿੱਤੀ ਜਾਏਗੀ। ਜੈ ਹਿੰਦ।
ਸੋ ਬਿਲਕੁਲ ਗੱਲਬਾਤ ਕਰਦੇ ਦੌਰਾਨ ਏਸੀਪੀ ਸੁਮਿਤ ਸੂਦ ਜੀ ਨੇ ਕਿਹਾ ਕਿ ਅ, ਜਿਹੜੀ ਵੀ ਬਣਦੀ ਕਾਰਵਾਈ ਜਿਹੜੀ ਕੀ ਹੈ ਉਨ ਦੋਸ਼ੀਆਂ 'ਤੇ ਕੀਤੀ ਜਾਏਗੀ। ਹਾਲਾਂਕਿ ਅ, ਚਾਰ ਤੋਂ ਪੰਜ ਦੋਸ਼ੀ ਜਿਹੜੇ ਕੀ ਹੈ ਉਹਨਾਂ ਨੇ ਗ੍ਰਿਫਤਾਰ ਕਰ ਲਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੀ ਆਰੋਪੀਆਂ ਨੂੰ ਅ, ਪੁਲਿਸ ਜਿਹੜੀ ਕੀ ਹੈ ਭਾਲ ਜਾਰੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਖੁਲਾਸੇ ਹੋਣਗੇ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।